ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਲਗਭਗ ਇੱਕ ਸਾਲ ਪਹਿਲਾਂ ਜਦੋਂ ਪੁੱਛਿਆ ਗਿਆ ਸੀ ਕਿ ਉਹ canada ਦੇ ਇਮੀਗ੍ਰੇਸ਼ਨ ਟੀਚਿਆਂ ਨੂੰ ਰੱਦ ਕਰਨਗੇ, ਤਾਂ ਚਿੰਤਾਵਾਂ ਦੇ ਵਿਚਕਾਰ ਵਧਦੀ ਗਿਣਤੀ ਦੇਸ਼ ਦੇ ਰਿਹਾਇਸ਼ ਸੰਕਟ ਨੂੰ ਹੋਰ ਵਧਾ ਸਕਦੀ ਹੈ ਬਾਰੇ ਸਪਸ਼ਟ ਜਵਾਬ ਦਿੱਤਾ ਗਿਆ ਸੀ। ਸੀਨ ਤੋਂ ਇਮੀਗ੍ਰੇਸ਼ਨ ਪੋਰਟਫੋਲੀਓ ਨੂੰ ਸੰਭਾਲਣ ਤੋਂ ਇੱਕ ਹਫ਼ਤੇ ਬਾਅਦ ਅਗਸਤ 2023 ਵਿੱਚ ਉਸਨੇ ਕਿਹਾ, ਸੰਖਿਆਵਾਂ ਨੂੰ ਵੇਖਦੇ ਹੋਏ ਇਹ ਜਾਣਿਆ ਕਿ ਜਾਣਨਾ ਚਾਹੁੰਦਾ ਕਿ canada ਵਿੱਚ ਮੌਜੂਦਾ ਜ਼ਰੂਰਤਾਂ ਨੂੰ ਮੈਂ ਜਾਣਦਾ, ਮੈਨੂੰ ਅਜਿਹੀ ਦੁਨੀਆ ਨਹੀਂ ਦਿਖਾਈ ਦਿੰਦੀ ਜਿਸ ਵਿੱਚ ਅਸੀਂ ਇਸ ਨੂੰ ਘਟਾ ਦਿੰਦੇ ਹਾਂ। ਉਸਨੇ ਸੀਨ ਤੋਂ ਇਮੀਗ੍ਰੇਸ਼ਨ ਪੋਰਟਫੋਲੀਓ ਨੂੰ ਸੰਭਾਲਣ ਤੋਂ ਇੱਕ ਹਫ਼ਤੇ ਬਾਅਦ ਇਹ ਗੱਲ ਕਹੀ ਸੀ। ਪਰ ਫੈਡਰਲ ਸਰਕਾਰ ਨੇ ਨਵੰਬਰ ਵਿੱਚ ਆਪਣੇ ਨਵੇਂ ਇਮੀਗ੍ਰੇਸ਼ਨ ਟੀਚਿਆਂ ਨੂੰ ਜਾਰੀ ਕਰਨ ਦੀ ਤਿਆਰੀ ਕੀਤੀ। ਇੱਕ ਮੰਤਰੀ ਦੀ ਟਿੱਪਣੀ ਹਾਲ ਹੀ ਵਿੱਚ ਸਿੱਧੀ ਜੋ ਨਿਕਲ ਕੇ ਆਈ, ਮੈਂ ਬਹੁਤ ਸਾਰੀਆਂ ਚੀਜ਼ਾਂ ਤੇ ਵਿਚਾਰ ਕਰ ਰਿਹਾ, ਅਸੀਂ ਬਹੁਤ ਸਾਰੇ ਪ੍ਰਸਤਾਵਾਂ ਨੂੰ ਇਕੱਠੇ ਕਰ ਰਹੇ ਹਾਂ ਤੇ ਉਹ ਵਿਕਲਪ ਹੋਣਗੇ ਜੋ ਸਾਨੂੰ ਕੈਬਨਿਟ ਵਿੱਚ ਤੈਅ ਕਰਨੇ ਪੈਣਗੇ, ਪਰ ਤੁਹਾਨੂੰ 1 ਨਵੰਬਰ ਨੂੰ ਪਤਾ ਲੱਗੇਗਾ। ਉਸਨੇ ਸਤੰਬਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕੀਤੀ। 18 ਦੁਬਾਰਾ ਪੁੱਛੇ ਜਾਣ ਤੋਂ ਬਾਅਦ ਉਹ ਇਮੀਗ੍ਰੇਸ਼ਨ ਟੀਚਿਆਂ ਨੂੰ ਘਟਾਉਣ ਬਾਰੇ ਵਿਚਾਰ ਕਰ ਸਕਦਾ ਹੈ, ਪਰ ਪ੍ਰਧਾਨ ਮੰਤਰੀ justin trudeau ਅਗਸਤ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਇਸ ਤਰ੍ਹਾਂ ਦੇ ਸਵਾਲ ਦੇ ਜਵਾਬ ਵਿੱਚ 26 ਨੇ ਕਿਹਾ ਕਿ ਸਰਕਾਰੀ ਅਧਿਕਾਰੀ ਸਮੁੱਚੇ ਇਮੀਗ੍ਰੇਸ਼ਨ ਸੰਸਥਾਵਾਂ ਬਾਰੇ ਜਾਰੀ ਗੱਲਬਾਤ ਕਰ ਸਕਦੇ ਨੇ ਅਤੇ ਇਹ ਉਹ ਅਰਥ ਵਿਵਸਥਾ ਦੀ ਲੋੜਾਂ ਨੂੰ ਲਗਾਤਾਰ ਸਮਾਯੋਜਨ ਕਰ ਰਹੇ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਰਾਹ ਦੇ ਹਰ ਕਦਮ ਨੂੰ ਪੂਰਾ ਕਰ ਸਕਦੇ ਨੇ। ਕੈਨੇਡੀਅਨ ਚੈਂਬਰ ਆਫ ਕਮਰਸ, ਜੋ ਕਿ 2 ਲੱਖ ਤੋਂ ਵੱਧ ਕੈਨੇਡੀਅਨ ਕਾਰੋਬਾਰਾਂ ਦੀ ਨੁਮਾਇੰਦਗੀ ਕਰਦਾ ਹੈ, ਦੇ ਇੱਕ ਸੀਨੀਅਰ ਡਾਇਰੈਕਟਰ ਡਾਇਨਾ ਪਾਮਰਿਨ ਵਾਲਾਸਕੋ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਦੇ ਆਲੇ ਦੁਆਲੇ ਭਾਸ਼ਣ ਵਿੱਚ ਨਾਟਕੀ ਤਬਦੀਲੀਆਂ ਦੇ ਵਿਪਰੀਤ ਬਿਆਨ ਦਰਸਾਉਂਦੇ ਨੇ। ਉਸਨੇ ਲੇਜ਼ਰ ਮਾਰਕੀਟ ਇੰਕ ਦੁਆਰਾ ਕਰਵਾਏ ਗਏ 1 ਜੁਲਾਈ ਦੇ ਪੋਲ ਵੱਲ ਇਸ਼ਾਰਾ ਕੀਤਾ। ਉਸ ਨੇ ਕਿਹਾ ਕਿ 60% ਉੱਤਰਦਾਤਾਵਾਂ ਨੇ ਮਹਿਸੂਸ ਕੀਤਾ ਕਿ canada ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਹਨ, ਜੋ 2019 ਵਿੱਚ 35% ਵੱਧ ਹੋ ਜਾਣਗੇ। ਇਮੀਗ੍ਰੇਸ਼ਨ ਇੱਕ ਬਹੁਤ ਹੀ ਸਿਆਸੀ ਮੁੱਦਾ ਬਣ ਚੁੱਕਿਆ। ਇਮਾਨਦਾਰੀ ਦੇ ਨਾਲ ਅਸੀਂ ਇਮੀਗ੍ਰੇਸ਼ਨ ਟੀਚਿਆਂ ਵਿੱਚ ਕਮੀ ਦੇਖ ਕੇ ਹੈਰਾਨ ਨਹੀਂ ਹੋਵਾਂਗੇ। ਉਹਨਾਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਮੰਤਰੀ ਮਿਲਰ ਨੇ ਇਸ ਵੱਲ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਟੈਟਿਸਟਿਕਸ canada ਦੇ ਅੰਦਾਜ਼ੇ ਦੇ ਅਨੁਸਾਰ ਮਦਦ ਲਈ canada ਨੇ 2024 ਦੇ ਮੱਧ ਵਿੱਚ ਗੈਰ ਸਥਾਈ ਨਿਵਾਸੀ, ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਨੂੰ ਦੁੱਗਣਾ ਕਰਕੇ 2.8 ਮਿਲੀਅਨ ਤੱਕ 2022 ਵਿੱਚ 1.3 ਮਿਲੀਅਨ ਕਰਨ ਦਾ ਬਾਅਦ ਭਾਵਨਾ ਨੂੰ ਸਪਸ਼ਟ ਤਬਦੀਲੀਆਂ ਆਈਆਂ ਤੇ ਮਹਾਮਾਰੀ ਦੇ ਤੁਰੰਤ ਬਾਅਦ ਨੌਕਰੀਆਂ ਦੀਆਂ ਅਸਾਮੀਆਂ ਵਿੱਚ ਵਾਧੇ ਨਾਲ ਨਜਿੱਠਣਾ। ਇਸ ਕਦਮ ਦੇ ਨਾਲ canada ਦੀ ਸਮੁੱਚੀ ਆਰਥਿਕ ਪੈਦਾਵਾਰ ਨੂੰ ਘਟਾਉਣ ਦੇ ਮੰਦੀ ਨੂੰ ਰੋਕਣ ਵਿੱਚ ਮਦਦ ਕੀਤੀ। ਪਰ ਮਿਲਰ ਨੇ ਸਤੰਬਰ ਵਿੱਚ ਇੱਕ ਪ੍ਰੈਸ ਕਾਨਫਰੰਸ ਤੇ ਕਿਹਾ ਕਿ 18 ਸਰਕਾਰ ਨੇ ਪ੍ਰੋਗਰਾਮਾਂ ਦੇ ਕੁਝ ਪਹਿਲੂਆਂ ਦੀ ਇਜਾਜ਼ਤ ਦਿੱਤੀ ਹੈ ਜੋ ਅਸਥਾਈ ਨਿਵਾਸੀਆਂ ਨੂੰ ਬਹੁਤ ਲੰਮੇ ਸਮੇਂ ਦੇ ਲਈ ਬਹੁਤ ਗਰਮ ਕਰਨ ਲਈ ਲਿਆਉਂਦੇ ਨੇ। ਇਸੇ ਤਰ੍ਹਾਂ ਨੌਕਰੀਆਂ ਦੀਆਂ ਅਸਾਮੀਆਂ ਹੁਣ ਘਟ ਰਹੀਆਂ ਨੇ ਅਤੇ ਬੇਰੁਜ਼ਗਾਰੀ ਵਧ ਰਹੀ ਹੈ, ਖਾਸ ਕਰਕੇ ਨਵੇਂ ਆਏ ਲੋਕਾਂ ਅਤੇ ਨੌਜਵਾਨਾਂ ਦੇ ਵਿੱਚ। ਉਸ ਦੀ ਟੀਮ ਨੇ ਪਿਛਲੇ ਸਾਲਾਂ ਲਈ ਕਦਮ ਚੱਕੇ ਨੇ ਤਾਂ ਜੋ 2026 ਤੱਕ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ 6.5 ਤੋਂ ਘਟਾ ਕੇ ਕੁੱਲ ਆਬਾਦੀ ਦਾ 5% ਕੀਤਾ ਜਾ ਸਕੇ। ਬੈਂਕ ਆਫ ਮੌਂਟਰੀਅਲ ਦੇ ਮੁੱਖ ਅਰਥ ਸ਼ਾਸਤਰੀ ਡਗਲਸ ਪੋਰਟ ਨੇ ਕਿਹਾ ਹੈ ਕਿ ਕਟੌਤੀਆਂ ਲਈ ਇਹ ਲੜੀ ਇੱਕ ਹੋਰ ਸਥਿਰ ਅਤੇ ਭਵਿੱਖਬਾਣੀ ਇਮੀਗ੍ਰੇਸ਼ਨ ਨੀਤੀਆਂ ਦੀ ਲੋੜ ਦਾ ਸੁਝਾਅ ਦਿੰਦੀ ਹੈ ਤੇ ਸਾਨੂੰ ਸਿਖਾਉਣਾ ਚਾਹੀਦਾ ਹੈ ਕਿ ਸਰਕਾਰ ਅਤੇ ਨੀਤੀ ਨਿਰਮਾਤਾਵਾਂ ਲਈ ਲੇਬਰ ਮਾਰਕੀਟ ਨੂੰ ਵਧੀਆ ਬਣਾਉਣ ਲਈ ਇਮੀਗ੍ਰੇਸ਼ਨ ਨੀਤੀਆਂ ਦੀ ਵਰਤੋਂ ਕਰਨਾ ਬਹੁਤ ਮੁਸ਼ਕਲ ਕਾਰੋਬਾਰ ਹੈ ਅਤੇ ਇਹ ਸ਼ਾਨਦਾਰ ਢੰਗ ਦੇ ਨਾਲ ਉਲਟਾ ਕਰ ਸਕਦਾ ਹੈ। canada ਦੀ ਆਰਥਿਕਤਾ ਵਿੱਚ ਇਮੀਗ੍ਰੇਸ਼ਨ ਇੱਕ ਮੁੱਖ ਕਾਰਕ ਭੂਮਿਕਾ ਅਦਾ ਕਰਦਾ। ਸਟੈਟਿਸਟਿਕਸ canada ਦੇ ਅਨੁਸਾਰ ਉਦਯੋਗਾਂ ਜਿਵੇਂ ਕਿ ਰਿਹਾਇਸ਼ ਅਤੇ ਭੋਜਨ ਸੇਵਾਵਾਂ, ਆਵਾਜਾਈ, ਵੇਅਰ ਹਾਊਸ ਅਤੇ ਪੇਸ਼ੇਵਰ ਵਿਗਿਆਨੀ ਤਕਨੀਕੀ ਖੇਤਰਾਂ ਵਿੱਚ ਨਵੇਂ ਆਉਣ ਵਾਲੇ ਕਰਮਚਾਰੀ ਇੱਕ ਤਿਹਾਈ ਤੋਂ ਵੱਧ ਨੇ। ਦੇਸ਼ ਦੀ ਬੁੱਢੀ ਆਬਾਦੀ ਇੱਕ ਹੋਰ ਕਾਰਨ ਹੈ ਜਿਸ ਕਾਰਨ ਪ੍ਰਵਾਸੀਆਂ ਤੇ ਵਧੇਰੇ ਨਿਰਭਰਤਾ ਬਣਦੀ ਜਾ ਰਹੀ ਹੈ। ਇਸੇ ਤਰ੍ਹਾਂ ਫੈਡਰਲ ਸਰਕਾਰ ਅਗਲੇ 3 ਸਾਲਾਂ ਲਈ ਸਥਾਈ ਨਿਵਾਸੀਆਂ ਦੀ ਗਿਣਤੀ ਦਾ ਨਕਸ਼ਾ ਬਣਾਉਣ ਲਈ ਹਰ ਸਾਲ ਆਪਣੀ ਇਮੀਗ੍ਰੇਸ਼ਨ ਪੱਧਰੀ ਯੋਜਨਾ ਦਾ ਐਲਾਨ ਕਰ ਰਹੀ ਹੈ ਤੇ ਸਾਲਾਨਾ ਟੀਚਿਆਂ ਨੂੰ ਆਮ ਤੌਰ ਤੇ ਹਰ ਵਾਰ ਘੋਸ਼ਿਤ ਕਰਨ ਲਈ ਵਧਾਇਆ ਜਾਂਦਾ ਹੈ। ਉਦਾਹਰਨ ਦੇ ਲਈ 2022 ਵਿੱਚ canada ਨੇ ਕਿਹਾ ਸੀ ਕਿ ਉਹ 2023 ਵਿੱਚ 4,65,000 ਸਥਾਈ ਨਿਵਾਸੀ ਅਤੇ 2024 ਵਿੱਚ 4,85,000, 2025 ਵਿੱਚ 5 ਲੱਖ ਨੂੰ ਛੱਡਣਾ ਚਾਹੁੰਦੀ ਹੈ। ਪਿਛਲੇ ਸਾਲ ਮਿਲਰ ਨੇ ਟੀਚਿਆਂ ਵਿੱਚ ਵਾਧਾ ਨਹੀਂ ਕੀਤਾ ਸੀ ਤੇ 2026 ਲਈ ਉਹਨਾਂ ਨੇ 5 ਲੱਖ ਤੱਕ ਦੀ ਜੋ ਪਠਾਰ ਉਹ ਐਲਾਨ ਕੀਤਾ ਸੀ। ਰੇਣੇ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।